Akali Dal ਦੀ ਬਗਾਵਤ ਤੇ ਮੁੱਖ ਮੰਤਰੀ ਭਗਵੰਤ ਮਾਨ ਦਾ ਵੱਡਾ ਹਮਲਾ, ਕਿਹਾ ਪਹਿਲੀ ਵਾਰ ਤੱਕੜੀ ਹਾਥੀ ਦੇ ਵਿੱਚ ਤੁਲ ਰਹੀ, ਸੁਖਬੀਰ ਫਿਰ ਵੀ ਨਹੀਂ ਛੱਡ ਰਹੇ ਪ੍ਰਧਾਨਗੀ। ਸੀਬੀਆਈ ਨੇ ਕੇਜਰੀਵਾਲ ਨੂੰ ਰਾਊਜ਼ ਐਵਨਿਊ ਕੋਰਟ ਦੇ ਵਿੱਚ ਕੀਤਾ ਪੇਸ਼। ਅੱਜ 3 ਦਿਨਾਂ ਦਾ ਰਿਮਾਂਡ ਹੋ ਰਿਹਾ ਖਤਮ, ਮੁੜ ਤੋਂ ਤਿਹਾੜ ਭੇਜੇ ਜਾ ਸਕਦੇ ਨੇ ਆਪ ਸੁਪਰੀਮੋ। ਕੇਜਰੀਵਾਲ ਦੀ ਗ੍ਰਿਫਤਾਰੀ ਦੇ ਖਿਲਾਫ ਆਮ ਆਦਮੀ ਪਾਰਟੀ ਦਾ ਹੱਲਾ ਬੋਲ, ਦੇਸ਼ ਭਰ ਦੇ ਵਿੱਚ ਕੀਤੇ ਪ੍ਰਦਰਸ਼ਨ। ਪੰਜਾਬ ਦੇ ਵਿੱਚ ਵੀ ਸੜਕਾਂ ਤੇ ਉਤਰੇ ਆਪ ਵਿਧਾਇਕ ਅਤੇ ਵਰਕਰ। ਪੰਜਾਬ ਦੇ ਵਿੱਚ 4 ਮਹੀਨਿਆਂ ਦਾ ਇਕੱਠਾ ਮਿਲੇਗਾ ਫ੍ਰੀ ਰਾਸ਼ਨ। ਸੀਐਮ ਬੋਲੇ, ਜਿਹੜੀ ਕਣਕ ਦਾ ਆਟਾ ਖੁਦ ਖਾਂਦਾ ਹਾਂ ਉਹੀ ਕਰਾਂਗਾ ਸਪਲਾਈ, ਲੋਕਾਂ ਦੇ ਮੁਤਾਬਿਕ ਹੀ ਚੱਲੇਗਾ ਰਾਜ। ਅੰਮ੍ਰਿਤਪਾਲ ਦਾ ਇੱਕ ਹੋਰ ਸਾਥੀ ਲੜੇਗਾ ਚੋਣ। ਕੁਲਵੰਤ ਸਿੰਘ ਨੇ ਬਰਨਾਲਾ ਤੋਂ ਜ਼ਿਮਨੀ ਚੋਣ ਲੜਨ ਦਾ ਕੀਤਾ ਐਲਾਨ। ਅੰਮ੍ਰਿਤਪਾਲ ਦੇ ਨਾਲ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ ਕੁਲਵੰਤ ਸਿੰਘ। ਪੰਜਾਬ ਦੇ ਵਿੱਚ ਪਲ ਗਰੁੱਪ ਦੀ 500 ਕਰੋੜ ਦੀ 14 ਪ੍ਰਾਪਰਟੀਆਂ ਦੀ ਪਛਾਣ, ਜ਼ਮੀਨ ਨੂੰ ਖੇਤੀਬਾੜੀ ਦੇ ਲਈ ਇਸਤੇਮਾਲ ਕਰੇਗੀ ਸਰਕਾਰ। ਠੱਗੀ ਦੇ ਸ਼ਿਕਾਰ ਹੋਏ ਲੋਕਾਂ ਨੂੰ ਵੀ ਅਦਾਇਗੀ ਕਰਨ ਦੀ ਤਿਆਰੀ। ਪੰਚਕੂਲਾ ਦੇ ਵਿੱਚ ਹਰਿਆਣਾ ਬੀਜੇਪੀ ਕਾਰਜਕਾਰਨੀ ਦੀ ਮੀਟਿੰਗ ਜਾਰੀ। ਵਿਧਾਨ ਸਭਾ ਚੋਣਾਂ ਨੂੰ ਲੈ ਕੇ ਹੋ ਰਿਹਾ ਮੰਥਨ। ਆਗਾਮੀ ਰਣਨੀਤੀ ਤਿਆਰ ਕਰਨ ਦੇ ਲਈ ਖੁਦ ਪਹੁੰਚੇ ਗ੍ਰਹਿ ਮੰਤਰੀ ਅਮਿਤ ਸ਼ਾਹ। ਅੰਮ੍ਰਿਤਸਰ ਪੁਲਿਸ ਨੇ 6 ਤਸਕਰਾਂ ਨੂੰ ਕੀਤਾ ਗ੍ਰਿਫਤਾਰ। 8 ਕਿਲੋ ਹੈਰੋਇਨ ਦੇ ਸਣੇ 3 ਪਿਸਤੌਲਾਂ ਕੀਤੀਆਂ ਬਰਾਮਦ। 30,000 ਰੁਪਏ ਦੀ ਡਰੱਗ ਮਨੀ ਵੀ ਕੀਤੀ ਜ਼ਬਤ। ਅਮਰਨਾਥ ਯਾਤਰਾ ਤੇ ਗਏ ਸ਼ਰਧਾਲੂਆਂ ਦੇ ਪਹਿਲੇ ਜਥੇ ਨੇ ਬਾਬਾ ਬਰਫਾਨੀ ਦੇ ਕੀਤੇ ਦਰਸ਼ਨ। ਬਾਲਟਾਲ ਤੇ ਪਹਿਲਗਾਮ ਦੇ ਰਸਤਿਓਂ ਪਵਿੱਤਰ ਗੁਫਾ ਤੱਕ ਪਹੁੰਚੇ। ਕ੍ਰਿਕਟ ਦਾ ਅੱਜ ਸੁਪਰ ਸ਼ਨੀਵਾਰ, T20 world cup ਦੇ ਫਾਈਨਲ ਦੇ ਵਿੱਚ ਸਾਊਥ ਅਫਰੀਕਾ ਦੇ ਨਾਲ ਭਿੜੇਗੀ ਟੀਮ ਇੰਡੀਆ। ਰਾਤ 8 ਵਜੇ ਸ਼ੁਰੂ ਹੋਏਗਾ ਰੋਮਾਂਚਕ ਮੁਕਾਬਲਾ।
7 ਸੀਟਾਂ ਮੋਰ ਸੈਟੀਸਫੈਕਟਰੀ ਹੈ ਤੁਹਾਡੇ ਲਈ, ਜਾਂ ਫਿਰ ਬੀਜੇਪੀ ਦਾ ਖਾਤਾ ਨਾ ਖੁੱਲਣਾ ਜਾਂ ਬਿੱਟੂ ਦਾ ਹਾਰ ਜਾਣਾ?
ਕੀ ਅੱਜ ਵੀ ਤੁਸੀਂ ਸਮਝਦੇ ਹੋ ਕਿ ਭਗਵੰਤ ਮਾਨ ਹੋਰਾਂ ਦੀ ਕੁਰਸੀ ਨੂੰ ਖਤਰਾ ਹੈਗਾ?
ਬੈਕ ਟੂ ਬੈਕ ਇਲੈਕਸ਼ਨ 'ਚ ਹਾਰਦੇ ਨੇ, ਤਾਂ ਫਿਰ ਮੈਨੂੰ ਇਹ ਲੱਗਦਾ ਕਿ ਇਹਨਾਂ ਨੂੰ ਆਪਣਾ ਮੰਜਾ ਚੁੱਕ ਕੇ ਆਪਣੇ ਪਿੰਡ ਹੀ ਖੜਨਾ ਪੈਣਾ। ਇਹਨਾਂ ਦਾ ਸਿਟਿੰਗ ਐਮਪੀ ਇਹਨਾਂ ਦੀ ਪਾਰਟੀ ਛੱਡ ਕੇ ਬੀਜੇਪੀ ਚਲਾ ਜਾਂਦਾ ਹੈ।
ਫਿਰ ਤੁਹਾਡੇ ਐਮਐਲਏ ਵੀ ਤਾਂ ਚਲੇ ਗਏ, ਤੁਸੀਂ ਉਹਨਾਂ ਨੂੰ ਯਾਦ ਨਹੀਂ ਰੱਖਦੇ ਕਿ ਚੱਬੇਵਾਲ ਸਾਹਿਬ ਤਾਂ ਤੁਹਾਡੇ ਨਾਲ।
ਚੱਬੇਵਾਲ ਦੀ ਤੇ ਬਾਂਹ ਮਰੋੜ ਕੇ ਲੈ ਕੇ ਗਿਆ because of a corruption case.
ਨਹੀਂ, ਫਿਰ ਉਹ ਸੇਮ ਗੱਲ ਸ਼ੀਤਲ ਅੰਗੁਰਾਲ ਲਈ ਕਹਿ ਸਕਦੇ ਹਾਂ।
ਉਹਦੀ ਕੀ ਬਾਂਹ ਦੱਸੋ ਨਾ, ਕਿੰਨੇ ਉਹਦੀ ਮਰੋੜੀ ਹੈ ਬਾਂਹ ਦੱਸੋ।
ਰਵਨੀਤ ਬਿੱਟੂ ਹੋਰਾਂ ਦਾ ਜ਼ਿਕਰ ਕੀਤਾ, ਬੇਸ਼ੱਕ ਤੁਸੀਂ ਤੇ ਢਾਹ ਲਿਆ, ਪਰ ਸੈਂਟਰ ਨੇ ਹੋਰ ਵੱਡੀ ਜ਼ਿੰਮੇਵਾਰੀ ਨਾਲ ਨਵਾਜ਼ਤਾ।
ਆਪਣੇ ਪ੍ਰੋਜੈਕਟ ਮੰਗਣ ਦੇ ਲਈ ਕੋਈ ਜਾਂ ਫਿਰ ਮੰਤਰੀਆਂ ਤੱਕ ਪਹੁੰਚ ਕਰਨੀ ਪੈਂਦੀ ਹੈ, ਤਾਂ ਕੀ ਹੁਣ ਰੰਧਾਵਾ ਸਾਹਿਬ ਤੇ ਤੁਸੀਂ ਉਮੀਦ ਕਰਦੇ ਹੋ ਕਿ ਔਜਲਾ ਸਾਹਿਬ ਰਵਨੀਤ ਬਿੱਟੂ ਨੂੰ ਪਹੁੰਚ ਕਰਨਗੇ ਕਿ ਆ ਕਰਾਓ ਜੀ ਸਾਡਾ ਕੰਮ? ਤੁਸੀਂ ਨਾ ਇਲੈਕਸ਼ਨ ਤੋਂ ਪਹਿਲਾਂ ਜਿਹੜੇ ਤੁਹਾਡੀ ਪਾਰਟੀ ਨੂੰ ਛੱਡ ਕੇ ਜਾ ਰਹੇ ਸੀ ਉਹਨਾਂ ਨੂੰ ਖੱਚਰਾਂ, ਅਰਬੀ ਘੋੜੇ, ਬਹੁਤ ਸਾਰੀਆਂ ਸਟੇਟਮੈਂਟਸ ਆਈਆਂ।
ਖੱਚਰ ਤੇ ਅਰਬੀ ਘੋੜੇ ਦਾ ਬੜਾ ਫਰਕ ਹੈ, ਇਹਨਾਂ 'ਚੋਂ ਅਰਬੀ ਘੋੜਾ ਕਿਹੜਾ?
ਸਤਿ ਸ਼੍ਰੀ ਅਕਾਲ, ਇਸ ਵੇਲੇ ਬੁਲੇਟਿਨ 'ਚ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਸ਼ੁਰੂਆਤ ਕਰਾਂਗੇ ਬੁਲੇਟਿਨ ਦੀ। Akali Dal ਦੇ ਕਲੇਸ਼ ਤੇ ਸੀਐਮ ਭਗਵੰਤ ਮਾਨ ਦਾ ਬਿਆਨ ਆਇਆ ਹੈ। ਉਹਨਾਂ ਕਿਹਾ ਕਿ 25 ਸਾਲ ਰਾਜ ਕਰਨ ਵਾਲਿਆਂ ਦਾ ਹਾਲ ਵੇਖ ਲਵੋ, ਪਹਿਲੀ ਵਾਰ ਹੋਇਆ ਹੈ ਤੱਕੜੀ ਕਿਸੇ ਹੋਰ ਦੇ ਕੋਲ। ਸੁਖਬੀਰ ਬਾਦਲ ਬੀਐਸਪੀ ਦਾ ਸਪੋਰਟ ਕਰ ਰਹੇ ਨੇ। ਉਹਨਾਂ ਕਿਹਾ ਹੈ ਪਹਿਲੀ ਵਾਰ ਹੋਇਆ ਤੱਕੜੀ ਹਾਥੀ ਦੇ ਵਿੱਚ ਤੁਲ ਰਹੀ ਹੈ। ਦੱਸਦੇ ਕਿ ਸੀਐਮ ਸੰਗਰੂਰ ਦੇ ਵਿੱਚ ਪਹੁੰਚੇ ਹੋਏ ਸਨ, ਜਿੱਥੇ ਉਹਨਾਂ ਨੇ ਬਾਗੀ ਹੋਰ ਸੰਬੋਧਨ ਕੀਤਾ, ਆਮ ਲੋਕਾਂ ਦੇ ਨਾਲ ਗੱਲਬਾਤ ਕੀਤੀ ਆ। ਤਾਂ ਦੂਸਰੇ ਪਾਸੇ ਉਹਨਾਂ ਨੇ ਸ਼੍ਰੋਮਣੀ Akali Dal ਦੇ ਵੀ ਨਿਸ਼ਾਨੇ ਸਾਧੇ ਨੇ। ਜੋ ਕਲੇਸ਼ ਜਾਂ ਕਹਿ ਲਈਏ ਕਿ ਜੋ ਬਗਾਵਤ ਵਿਚਕਾਰ ਚੱਲ ਰਹੀ ਹੈ, ਉਸ ਨੂੰ ਲੈ ਕੇ ਸੀਐਮ ਦਾ ਬਿਆਨ ਆਇਆ ਹੈ ਕਿ 25 ਸਾਲ ਰਾਜ ਕਰਨ ਵਾਲਿਆਂ ਦਾ ਹਾਲ ਵੇਖੋ।
ਮਹਾਰਾਜਾ ਰਣਜੀਤ ਸਿੰਘ ਜੀ ਦਾ ਇੱਕ ਚਿੱਤਰ।
ਉਹ ਦੇਖ ਲਓ, 25 ਸਾਲ ਕਰਾਂਗੇ ਰਾਜ ਵਾਲਿਆਂ ਦਾ ਹਾਲ ਦੇਖ ਲਓ ਕੀ ਹੋਇਆ ਪਿਆ। ਉਹ ਉਹਨੂੰ ਗਾਲਾਂ ਕੱਢੀ ਜਾਂਦਾ, ਉਹ ਉਹਨੂੰ ਕੱਢੀ ਜਾਂਦਾ। ਪਹਿਲੀ ਵਾਰ ਹੋ ਰਿਹਾ ਹਿਸਟਰੀ 'ਚ ਜਲੰਧਰ 'ਚ ਤੱਕੜੀ ਕਿਸੇ ਹੋਰ ਕੋਲੇ ਹੈ, ਸੁਖਬੀਰ ਬਾਦਲ ਬਸਪਾ ਦੀ ਸਪੋਰਟ ਕਰ ਰਿਹਾ ਹਾਥੀ ਨੂੰ। ਪਹਿਲੀ ਵਾਰ ਤੱਕੜੀ ਹਾਥੀ 'ਚ ਤੁਲੀ ਹੈ ਜਾਂ ਹਾਥੀ ਤੱਕੜੀ 'ਚ ਤੁਲਿਆ? ਦੱਸੋ, ਆਹ ਹਾਲਤ ਹੋ ਗਈ ਇਹਨਾਂ ਦੀ। ਮੈਂ ਤੁਹਾਨੂੰ ਕਹਿੰਦਾ ਰਿਹਾ ਮੇਰੇ 32 ਦੰਦ ਨੇ, ਓਏ ਮੇਥੋਂ ਨਾ ਕਹਾਇਆ ਕਰੋ ਕੁਛ, ਗੱਲਾਂ ਸੱਚੀਆਂ ਹੋ ਜਾਂਦੀਆਂ ਨੇ। 2019 ਜਦੋਂ ਮੈਂ ਇੱਥੋਂ ਐਮਪੀ ਲੜ ਰਿਹਾ ਸੀ, ਮੈਨੂੰ ਪੱਤਰਕਾਰ ਕਹਿੰਦੇ Akali Dal ਬਾਰੇ ਕੀ ਕਹਿਣਾ ਚਾਹੋਗੇ? ਮੈਂ ਕਿਹਾ ਜੀ 1920 ਚ ਸ਼ੁਰੂ, 2019 ਚ ਖਤਮ, 99 ਸਾਲਾਂ ਲੀਜ ਹੈ। ਮੈਂ ਕਿਹਾ ਖਤਮ ਤਾਂ 19 ਚ ਹੀ ਹੋ ਗਏ ਸੀ। ਉਹ ਜਿਵੇਂ ਸੱਪ ਮਾਰਨ ਤੋਂ ਪਹਿਲਾਂ ਜ਼ਹਿਰ ਜਿਹਾ ਨਹੀਂ ਘੋਲਦਾ, ਪੂੰਛ ਜਿਹੀ ਹਿਲਦੀ ਰਹਿੰਦੀ ਹੈ, ਉਹ 2-3 ਸਾਲ ਲੱਗ ਗਿਆ, ਉਹ ਨਿਬੜ ਗਿਆ ਕੰਮ, ਹੋ ਗਿਆ ਕੰਮ। ਕਾਰਨ ਭਗਵੰਤ ਮਾਨ ਨਹੀਂ ਹੈਗਾ, ਕਾਰਨ ਲੋਕ ਵੀ ਨਹੀਂ ਹੈਗੇ, ਕਾਰਨ ਆ ਗੁਰੂ ਹੈ ਜਿਹਦੀ ਬਾਣੀ ਰੋਲੀ ਇਹਨਾਂ ਨੇ। ਜੀ ਬਾਬੇ ਨਾਨਕ ਦੀ ਤੱਕੜੀ ਕਹਿ ਕੇ ਬਾਬੇ ਨਾਨਕ ਦੀ ਬਾਣੀ ਰੋਲਤੀ, ਸਜ਼ਾ ਤਾਂ ਦੇਊਗਾ ਬਾਈ। ਉਹਦੀ ਚੱਕੀ ਜਿਹੜੀ ਹੈ ਉਹ ਚੱਲਦੀ ਥੋੜੀ ਜਿਹੀ ਹੌਲੀ ਹੈ, ਪਰ ਪੀਂਦੀ ਬਹੁਤ ਬਰੀਕ ਹੈ ਉਹ ਪਰਮਾਤਮਾ ਵਾਲੀ ਚੱਕੀ ਆ ਪੀਤੀ। ਕਰ ਲਓ ਹੁਣ ਗੱਲ, ਇੱਕ ਦੂਜੇ ਨਾਲ ਗਾਲੋ ਗਾਲੀ ਹੋਏ ਪਏ ਨੇ। ਮਤਲਬ ਜੇ ਬੀਬਾ ਹਰਸਿਮਰਤ ਵਾਲੀਆਂ ਵੋਟਾਂ ਕੱਢ ਦਈਏ, ਟੋਟਲ ਵੋਟਾਂ ਹੀ 6-7% ਨੇ ਪਈਆਂ ਨੇ। ਉਹ ਚੰਦੂ ਮਾਜਰੇ ਹੋਰ ਹੀ ਲੱਗੇ ਹੋਏ ਉਧਰੋਂ, ਇਹ ਸਾਨੂੰ ਮਰਵਾਤਾ ਇਹਨੇ, ਹੁਣ ਕੀ ਰਹਿ ਗਿਆ। ਇਧਰੋਂ ਇਹ ਕਹਿੰਦਾ ਮੈਂ ਹੀ ਮੇਨ ਆ, ਮੈਂ ਹੀ ਪ੍ਰਧਾਨ ਆ, ਹਜੇ ਵੀ ਪ੍ਰਧਾਨਗੀਆਂ ਨਹੀਂ ਛੱਡਦੇ। ਹੱਦ ਹੈ ਯਾਰ, ਰੱਸੀ ਜਲ ਗਈ ਬਲ ਨਹੀਂ ਗਿਆ, ਉਹ ਗੱਲ ਹੈ।
ਨਾ ਘਸੁੰਨ ਮਾਰਦਾ ਨਾ ਲੱਤ ਮਾਰਦਾ, ਪਰਮਾਤਮਾ ਜਦੋਂ ਮਾਰਦਾ ਬੰਦੇ ਦੀ ਮੱਤ ਮਾਰਦਾ। ਇਹੀ ਹਾਲਾਤ ਨੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ।
ਪੰਜਾਬ ਦੇ ਵਿੱਚ ਡਿਵੈਲਪਮੈਂਟ ਦੀ ਕੋਈ ਗੱਲ ਨਹੀਂ ਕਰਦੇ, ਜੋ ਵੱਧ ਰਿਹਾ ਨਸ਼ਾ, ਨੌਜਵਾਨ ਮਰ ਰਹੇ ਨੇ, ਉਹਦੀ ਕੋਈ ਗੱਲ ਨਹੀਂ ਕਰਦੇ, ਵਿੱਤੀ ਬੋਝ ਜਿਹੜਾ ਪੰਜਾਬ ਤੇ ਕੇਜਰੀਵਾਲ ਨੇ ਪਾਤਾ ਉਹਦੀ ਗੱਲ ਨਹੀਂ ਕਰਦੇ। ਗੱਲ ਕੀ ਕਰਨੀ ਹੈ? ਸਿਰਫ ਵਿਰੋਧੀਆਂ ਦੇ ਨਾਲ ਤੂੰ ਤੂੰ ਮੈਂ ਮੈਂ। ਅੱਜ ਸਟੇਜ ਤੋਂ ਖੜੇ ਹੋ ਕੇ ਸੰਗਰੂਰ ਤੋਂ ਲਲਕਾਰਿਆ ਤੇ ਸਾਡੇ ਮੁੱਖ ਮੰਤਰੀ ਨੂੰ ਇਹੀ ਨਹੀਂ ਪਤਾ ਕਿ ਡੱਡੇ ਨੂੰ ਸਿਹਾਰੀ ਪੈਂਦੀ ਹੈ ਕਿ ਬਿਹਾਰੀ ਪੈਂਦੀ ਹੈ। ਇਹ ਚੰਡੀਗੜ੍ਹ ਦੇ ਸਪੈਲਿੰਗ ਸੁਣਾਉਣ ਲੱਗੇ, ਡੱਡੇ ਨੂੰ ਸਿਹਾਰੀ ਉਹ ਪਾ ਗਏ। ਗੱਗਾ ਹੁੰਦਾ, ਗਾਗਾ ਨਹੀਂ ਹੁੰਦਾ ਮੁੱਖ ਮੰਤਰੀ ਸਾਹਿਬ। ਸੋ ਜਿਹੜੇ ਮੁੱਖ ਮੰਤਰੀ ਪੰਜਾਬ ਦੇ ਨੂੰ ਰਾਜਧਾਨੀ ਦੇ ਸਪੈਲਿੰਗ ਨਾ ਬੋਲਣੇ ਆਉਂਦੇ ਨੇ ਨਾ ਲਿਖਣੇ ਆਉਂਦੇ ਨੇ, ਤਾਂ ਜੁਗਨੂ ਅੱਜ ਸਟੇਜ ਤੇ ਆਪ ਹੀ ਫੇਲ ਹੋ ਗਿਆ। ਜਿਵੇਂ ਪਹਿਲਾਂ ਕਿੱਕਲੀ ਦਾ ਲੋਕਾਂ ਨੇ ਐਸੀ ਕਿੱਕਲੀ ਪਵਾਈ ਬਠਿੰਡੇ 'ਚ, ਅੱਜ ਤੱਕ ਯਾਦ ਆ, ਮੁੱਖ ਮੰਤਰੀ ਦੀ ਕੁਰਸੀ ਖਿਸਕਣ ਵਾਲੀ ਹੈ, ਉਸੇ ਤਰੀਕੇ ਅੱਜ ਫੇਰ ਸੈਲਫ ਗੋਲ ਕਰ ਲਿਆ। ਇਹ ਜਿਹੜਾ ਚੰਡੀਗੜ੍ਹ ਦਾ ਸਪੈਲਿੰਗ ਹੀ ਸਟੇਜ ਤੇ ਗਲਤ ਬੋਲਤੇ। ਮੁੱਖ ਮੰਤਰੀ ਸਾਹਿਬ, ਜਲੰਧਰ ਦੇ ਵਿੱਚ ਵੀ ਹੁਣ ਸੁਪੜਾ ਸਾਫ਼ ਹੀ ਹੈ।
ਤਾਂ ਉਧਰ ਸੁਖਬੀਰ ਸਿੰਘ ਬਾਦਲ ਨੇ ਪੰਜਾਬ ਸਰਕਾਰ ਤੇ ਹਮਲਾ ਬੋਲਿਆ ਹੈ। ਉਹਨਾਂ ਕਿਹਾ ਕਿ ਇਸ ਸਰਕਾਰ ਨੇ ਸਿਰਫ ਕਰਜ਼ ਹੀ ਵਧਾਇਆ ਹੈ, ਕਰਜ਼ਾ ਚੁੱਕਣ ਤੋਂ ਬਿਨਾਂ ਸਰਕਾਰ ਨੂੰ ਕੋਈ ਕੰਮ ਨਹੀਂ ਹੈ, ਤਾਂ ਅਗਲੀ ਸਰਕਾਰ ਲਈ ਕਰਜ਼ ਉਤਾਰਨਾ ਮੁਸ਼ਕਿਲ ਹੋਏਗਾ। ਤਾਂ ਸੜਕਾਂ ਲਿੰਕ ਕਰਨ ਦੇ ਲਈ ਕਰਜ਼ਾ ਨਹੀਂ, ਵਿਜ਼ਨ ਦੀ ਲੋੜ ਹੈ। ਤਾਂ ਸੁਖਬੀਰ ਬਾਦਲ ਦੇ ਵੱਲੋਂ ਦੱਸ ਦਈਏ ਕਿ ਚੰਡੀਗੜ੍ਹ ਦੇ ਵਿੱਚ ਬਿਆਨ ਦਿੱਤਾ ਗਿਆ ਹੈ ਔਰ ਜਿੱਥੇ ਸੰਗਰੂਰ ਦੇ ਵਿੱਚ ਸੀਐਮ ਨੇ ਨਿਸ਼ਾਨੇ ਸਾਧੇ Akali Dal ਤੇ, ਉੱਥੇ ਹੀ ਪੰਜਾਬ ਸਰਕਾਰ ਤੇ ਸੁਖਬੀਰ ਬਾਦਲ ਨੇ ਨਿਸ਼ਾਨੇ ਸਾਧੇ।
ਜਿਹੜਾ ਪੰਜਾਬ ਦਾ ਮੁੱਖ ਮੰਤਰੀ ਨਾ, ਉਹਨੇ ਪਿਛਲੇ 2-2.5 ਸਾਲੇ ਭੱਠਾ ਬਾਹ ਦਿੱਤਾ। ਕਰਜ਼ੇ ਤੋਂ ਬਗੈਰ ਕੋਈ ਕੰਮ ਹੀ ਨਹੀਂ, ਕੋਈ ਵਿਜ਼ਨ ਹੀ ਨਹੀਂ ਕਿ ਮੈਂ ਕਿਵੇਂ ਜਨਰੇਟ ਕਰਾਂ ਰੈਵਨਿਊ, ਕਿਵੇਂ ਅਸੀਂ ਆਪਣੀ ਰੈਵਨਿਊਜ਼ ਇੰਕਰੀਜ਼ ਕਰਕੇ ਕਿਵੇਂ ਆਪਾਂ ਸੇਫ ਮੈਨੇਜਮੈਂਟ ਕਰਨੀ ਹੈ, ਕਿਉਂਕਿ ਉਹਨੂੰ ਐਕਸਪੀਰੀਅੰਸ ਹੈ ਨਹੀਂ ਮੈਨੇਜਮੈਂਟ ਦਾ। ਤੇ ਮੈਨੂੰ ਤਾਂ ਐਂ ਲੱਗਦਾ ਜਦੋਂ ਆ ਜਾਣਗੇ, ਐਡਾ ਭਾਰੀ ਕਰਜ਼ਾ ਪਾ ਦੇਣਗੇ, ਅਗਲੀ ਸਰਕਾਰ ਨੂੰ ਤਾਂ ਬਹੁਤ ਔਖਾ ਹੋ ਜਾਣਾ।
ਉਧਰ ਅੰਮ੍ਰਿਤਪਾਲ ਦਾ ਇੱਕ ਹੋਰ ਸਾਥੀ ਜ਼ਿਮਨੀ ਚੋਣ ਲੜੇਗਾ। ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕੁਲਵੰਤ ਸਿੰਘ ਚੋਣ ਲੜੇਗਾ। ਬਰਨਾਲਾ ਤੋਂ ਜ਼ਿਮਨੀ ਚੋਣ ਲੜਨ ਦਾ ਐਲਾਨ ਕਰ ਦਿੱਤਾ ਹੈ। ਕੁਲਵੰਤ ਸਿੰਘ ਦੱਸਦੀ ਹੈ ਕਿ ਭਾਈ ਮਹਾ ਸਿੰਘ ਨੇ ਜਾਣਕਾਰੀ, ਕੁਲਵੰਤ ਸਿੰਘ ਦੇ ਭਰਾ ਭਾਈ ਮਹਾ ਸਿੰਘ ਨੇ ਜਾਣਕਾਰੀ ਦਿੱਤੀ ਹੈ। ਤਾਂ ਮੋਗਾ ਦੇ ਰਾਮਕੇ ਕਲਾਂ ਦਾ ਰਹਿਣ ਵਾਲਾ ਹੈ ਕੁਲਵੰਤ ਸਿੰਘ। ਦੱਸ ਦਈਏ ਕਿ ਅੰਮ੍ਰਿਤਪਾਲ ਦਾ ਸਾਥੀ ਹੈ ਕੁਲਵੰਤ ਸਿੰਘ ਔਰ ਅੰਮ੍ਰਿਤਪਾਲ ਖਡੂਰ ਸਾਹਿਬ ਤੋਂ ਸਾਂਸਦ ਚੁਣੇ ਗਏ ਨੇ ਔਰ ਵੱਡੇ ਅਸੀਂ ਕਹਿ ਸਕਦੇ ਹਾਂ ਬਹੁਮਤ ਦੇ ਨਾਲ ਜਿੱਤ ਹਾਸਲ ਕੀਤੀ ਹੈ, ਤਾਂ ਜਿਸ ਤੋਂ ਬਾਅਦ ਵੱਡੇ ਮਾਰਜਨ ਦੇ ਨਾਲ ਜਿੱਤ ਹਾਸਲ ਕੀਤੀ, ਜਿਸ ਤੋਂ ਬਾਅਦ ਹੁਣ ਅਗਲਾ ਸਾਥੀ ਜਿਹੜਾ ਜ਼ਿਮਨੀ ਚੋਣ ਲੜੇਗਾ। ਬਰਨਾਲਾ ਤੋਂ ਜ਼ਿਮਨੀ ਚੋਣ ਹੋਏਗੀ ਕਿਉਂਕਿ ਉੱਥੋਂ ਮੀਤ ਹੇਅਰ ਜਿੱਤ ਹਾਸਲ ਕਰ ਚੁੱਕੇ ਨੇ, ਉੱਥੋਂ ਦੇ ਵਿਧਾਇਕ ਸਨ, ਤਾਂ ਜਿਸ ਤੋਂ ਬਾਅਦ ਕੁਲਵੰਤ ਸਿੰਘ ਚੋਣ ਲੜਨਗੇ। ਔਰ ਇਸ ਦੇ ਬਾਬਤ ਜਾਣਕਾਰੀ ਜਿਹੜੀ ਹੈ ਔਰ ਉਹਨਾਂ ਦੇ ਭਰਾ ਮਹਾ ਸਿੰਘ ਨੇ ਦਿੱਤੀ ਹੈ। ਕੁਲਵੰਤ ਸਿੰਘ ਦੇ ਭਰਾ ਮਹਾ ਸਿੰਘ, ਭਾਈ ਮਹਾ ਸਿੰਘ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਚੁਣਾਵ ਯਾਨੀ ਕਿ ਚੋਣ ਲੜੀ ਜਾਏਗੀ ਬਰਨਾਲਾ ਤੋਂ, ਬਾਈ ਇਲੈਕਸ਼ਨ ਜ਼ਿਮਨੀ ਚੋਣ ਜਿਹੜੀ ਹੈ ਲੜੀ ਜਾਏਗੀ। ਔਰ ਪੋਸਟ ਵੀ ਤੁਹਾਨੂੰ ਦਿਖਾ ਰਹੇ ਹਾਂ, ਜਿਹੜੀ ਪੋਸਟ ਪਾ ਕੇ ਜਾਣਕਾਰੀ ਦਿੱਤੀ ਗਈ ਹੈ ਕਿਉਂਕਿ ਅੰਮ੍ਰਿਤਪਾਲ ਦੇ ਨਾਲ ਉਸਦੇ ਹੋਰ ਸਾਥੀ ਵੀ ਜੇਲ੍ਹ ਦੇ ਵਿੱਚ ਬੰਦ ਨੇ।
ਜੋ ਕੁਲਵੰਤ ਸਿੰਘ ਦਾ ਚੋਣਾਂ ਲੜਨ ਦਾ ਫੈਸਲਾ ਕੀਤਾ ਹੈ, ਬਰਨਾਲਾ ਜਿਮਨੀ ਚੋਣਾਂ, ਉਹ ਕੁਲਵੰਤ ਸਿੰਘ ਨਾਲ ਕਾਫੀ ਦਿਨਾਂ ਤੋਂ ਗੱਲਬਾਤ ਹੋ ਰਹੀ ਸੀਗੀ ਤੇ ਪਰ ਉਹਨਾਂ ਨੇ ਕੱਲ੍ਹ ਫਾਈਨਲ ਕਰ ਦਿੱਤਾ ਕਿ ਬਰਨਾਲਾ ਤੋਂ ਜਿਮਨੀ ਚੋਣਾਂ ਲੜਨਗੇ ਉਹ। ਤੇ ਚੋਣਾਂ ਲੜਨ ਦਾ ਮੇਨ ਮੋਟਿਵ ਇਹ ਆ ਕਿ ਜੋ ਸਿੱਖਾਂ ਨਾਲ ਧੱਕਾ ਕਰ ਰਹੀ ਹੈ ਸਰਕਾਰ, ਕਿਉਂਕਿ ਇਸ ਤੋਂ ਪਹਿਲਾਂ ਵੀ ਕੁਲਵੰਤ ਸਿੰਘ ਦੇ ਫਾਦਰ ਸਾਹਿਬ ਜੋ 1987 ਵਿੱਚ ਉਹਨਾਂ ਉੱਪਰ ਵੀ NSA ਲੱਗੀ ਸੀਗੀ। ਉਸ ਤੋਂ ਬਾਅਦ 1993 ਵਿੱਚ ਉਹ ਪਿੰਡ ਦੇ ਮੌਜੂਦਾ ਸਰਪੰਚ ਸੀਗੇ ਜੀ। 3 ਕੁ ਮਹੀਨੇ ਬਾਅਦ ਉਹਨਾਂ ਨੂੰ ਪੰਜਾਬ ਸਰਕਾਰ ਵੱਲੋਂ ਨਜਾਇਜ਼ ਚੱਕ ਕੇ ਸ਼ਹੀਦ ਕਰ ਦਿੱਤਾ ਗਿਆ, ਜਿਨ੍ਹਾਂ ਦਾ ਅੱਜ ਤੱਕ ਸਾਨੂੰ ਕੋਈ ਅਤਾ ਪਤਾ ਨਹੀਂ ਮਿਲਿਆ ਉਹ ਕਿੱਥੇ ਆ, ਕਿਸ ਤਰ੍ਹਾਂ ਨੇ ਉਸਨੇ ਮਾਰ ਦਿੱਤੇ ਆ ਜਾਂ ਜਿਉਂਦੇ ਨੇ। ਤੇ ਦੂਸਰੀ ਗੱਲ, ਕੁਲਵੰਤ ਸਿੰਘ ਦੇ ਜੋ ਚਾਚਾ ਜੀ ਨੇ, ਉਹ 1984 ਦੇ ਵਿੱਚ ਜੋ ਘੱਲੂਘਾਰਾ ਹੋਇਆ ਉਹਦੇ ਵਿੱਚ ਉਹ ਸ਼ਹੀਦੀ ਪ੍ਰਾਪਤ ਕਰ ਗਏ ਸਨ। ਹੁਣ ਜੋ ਕੁਲਵੰਤ ਸਿੰਘ ਨੂੰ 1.5 ਸਾਲ ਤੋਂ NSA ਦੇ ਅਧੀਨ ਰੱਖਿਆ ਗਿਆ ਡਿਬਰੂਗੜ੍ਹ ਦੇ ਵਿੱਚ, ਤੇ ਕੋਈ ਚੋਣਾਂ ਲੜਨ ਦਾ ਕੋਈ ਸਾਡਾ ਮੇਨ ਮੋਟਿਵ ਨਹੀਂ ਸੀਗਾ। ਤੇ ਜੋ ਦੁਬਾਰਾ ਦੂਹਰੀ NSA ਲਗਾ ਕੇ ਸਰਕਾਰ ਨੇ ਧੱਕਾ ਕੀਤਾ, ਉਹ ਇੱਕ ਜੰਗ ਆ। ਅਸੀਂ ਜੰਗ ਦੇ ਖਿਲਾਫ ਚੋਣਾਂ ਲੜਨਾ ਚਾਹੁੰਦੇ ਹਾਂ ਤੇ ਸਿੱਖ ਕੌਮ ਇਹ ਫੈਸਲਾ ਕਰੇ, ਦੱਸੇ ਕਿ ਸਾਡੀਆਂ ਕੀ ਗਲਤੀਆਂ ਨੇ ਤੇ ਸਰਕਾਰ ਦੀਆਂ ਕੀ ਗਲਤੀਆਂ ਨੇ।
ਤਾਂ ਦੀਪਕ ਸਿੰਗਲਾ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ, ਕਿਉਂਕਿ ਮੋਗਾ ਦੇ ਰਾਉਂਕੇ ਦੇ ਰਹਿਣ ਵਾਲਾ ਹੈ ਇਸ ਵੇਲੇ ਕੁਲਵੰਤ ਸਿੰਘ, ਜਿਨ੍ਹਾਂ ਦੇ ਵੱਲੋਂ ਨਾਮ ਇਹਰਾ ਉਹਨਾਂ ਦੇ ਭਰਾ ਨੇ ਜਾਣਕਾਰੀ ਦਿੱਤੀ। ਜੋ ਦੀਪਕ ਸਿੰਗਲਾ, ਕੀ ਕੁਝ ਜਾਣਕਾਰੀ ਹੈ ਦੀਪਕ, ਕਿਉਂਕਿ ਪਹਿਲਾਂ ਅੰਮ੍ਰਿਤਪਾਲ ਨੇ ਵੱਡੀ ਜਿੱਤ ਹਾਸਲ ਕੀਤੀ ਖਡੂਰ ਸਾਹਿਬ ਤੋਂ ਔਰ ਹੁਣ ਉਹਨਾਂ ਦੇ ਨਾਲ ਜੇਲ੍ਹ 'ਚ ਬੰਦ ਜਿਹੜੇ ਨੇ ਕੁਲਵੰਤ ਸਿੰਘ ਚੋਣ ਲੜਨਗੇ?
ਬਿਲਕੁਲ ਗੁਰਜੋਤ, ਹੁਣ ਕੁਲਵੰਤ ਸਿੰਘ ਰਾਊਕੇ ਜਿਹੜੇ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਅੰਮ੍ਰਿਤਪਾਲ ਦੇ ਨਾਲ ਬੰਦ ਨੇ, ਉਹਨਾਂ ਵੱਲੋਂ ਵੀ, ਉਹਨਾਂ ਦੇ ਭਰਾ ਵੱਲੋਂ ਵੀ ਅੱਜ ਐਲਾਨ ਕੀਤਾ ਗਿਆ ਹੈ ਕਿ ਕੁਲਵੰਤ ਸਿੰਘ ਰਾਊਕੇ ਵੀ ਜਿਹੜੇ ਨੇ ਬਰਨਾਲਾ ਤੋਂ ਜਿਮਨੀ ਚੋਣ ਲੜਨਗੇ, ਕਿਉਂਕਿ ਇਸ ਤੋਂ ਪਹਿਲਾਂ ਅੰਮ੍ਰਿਤਪਾਲ ਨੇ ਭਾਰੀ ਬਹੁਮਤ ਦੇ ਨਾਲ ਉੱਥੋਂ ਉਹ ਜਿੱਤ ਪ੍ਰਾਪਤ ਕੀਤੀ ਹੈ ਖਡੂਰ ਸਾਹਿਬ ਤੋਂ। ਉਸ ਤੋਂ ਬਾਅਦ ਭਗਵੰਤ ਸਿੰਘ ਬਾਜੇਕੇ, ਪ੍ਰਧਾਨ ਮੰਤਰੀ ਬਾਜੇਕੇ ਦਾ ਵੀ ਨਾਮ ਆ ਰਿਹਾ ਸੀਗਾ ਕਿ ਉਹ ਵੀ ਗਿੱਦੜਬਾਹਾ ਤੋਂ ਚੁਣਾਵ ਲੜਨਗੇ, ਲੇਕਿਨ ਹੁਣ ਜਿਹੜਾ ਕੁਲਵੰਤ ਸਿੰਘ ਰਾਊਕੇ ਦਾ ਨਾਮ ਆ ਰਿਹਾ ਕਿ ਉਹ ਵੀ ਬਰਨਾਲਾ ਤੋਂ ਜਿਮਨੀ ਚੋਣ ਲੜਨਗੇ। ਸਾਫ਼ ਤੌਰ ਤੇ ਜਦੋਂ ਉਹਨਾਂ ਨਾਲ ਗੱਲਬਾਤ ਹੋਈ ਹੈ ਤਾਂ ਉਹਨਾਂ ਸਾਫ਼ ਤੌਰ ਤੇ ਕਹਿਣਾ ਕਿ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ ਔਰ ਪੰਜਾਬ ਦੇ ਲਈ ਜਿਹੜੀ ਹੈ ਚੁਣਾਵ ਲੜਨ ਜਾ ਰਹੇ ਨੇ ਔਰ ਲੋਕਾਂ ਦਾ ਸਹਿਯੋਗ ਵੀ ਮੰਗਿਆ। ਇਹ ਕੁਲਵੰਤ ਸਿੰਘ ਦੇ ਭਰਾ ਨੇ, ਜਿਹੜੇ ਚਚੇਰੇ ਭਰਾ ਨੇ ਮਹਾ ਸਿੰਘ, ਉਹਨਾਂ ਵੱਲੋਂ ਇਹ ਦੱਸਿਆ ਗਿਆ। ਹਾਲਾਂਕਿ ਇਹ ਵੀ ਦੱਸਿਆ ਗਿਆ ਕਿ ਇੱਕ ਹਫ਼ਤਾ ਤੋਂ ਉਹਨਾਂ ਨਾਲ ਗੱਲਬਾਤ ਚੱਲਦੀ ਹੈ, ਲੇਕਿਨ ਕੱਲ ਫੋਨ ਤੇ ਜਿਹੜਾ ਉਹਨਾਂ ਨੇ ਕਨਫਰਮ ਕੀਤਾ ਕਿ ਬਰਨਾਲਾ ਤੋਂ ਜਿਮਨੀ ਚੋਣ ਲੜਨਗੇ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਦੀਪਕ, ਤਮਾਮ ਜਾਣਕਾਰੀ ਲਈ ਧੰਨਵਾਦ ਹੈ। ਤਾਂ ਕੁੱਲ ਮਿਲਾ ਕੇ ਦੇਖਣਾ ਹੋਏਗਾ ਕਿ ਕੁਝ ਨਤੀਜੇ ਹੁੰਦੇ ਨੇ। ਹਾਲਾਂਕਿ ਅਜੇ ਤੱਕ ਜਿਹੜੀਆਂ 4 ਸੀਟਾਂ ਨੇ ਉੱਥੇ ਬਾਈ ਇਲੈਕਸ਼ਨ ਦਾ ਐਲਾਨ ਨਹੀਂ ਕੀਤਾ ਗਿਆ।
ਅੱਗੇ ਵਧਦੇ ਹਾਂ ਤਾਂ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਦੇ ਖਿਲਾਫ ਆਮ ਆਦਮੀ ਪਾਰਟੀ ਨੇ ਪ੍ਰਦਰਸ਼ਨ ਕੀਤਾ। ਦੇਸ਼ ਭਰ ਦੇ ਵਿੱਚ ਸੜਕਾਂ ਤੇ ਉਤਰੀ ਆਮ ਆਦਮੀ ਪਾਰਟੀ। ਪੰਜਾਬ ਦੇ ਵਿੱਚ ਵੀ ਕਈ ਥਾਈਂ ਪ੍ਰਦਰਸ਼ਨ ਕੀਤਾ ਗਿਆ ਔਰ ਜਲੰਧਰ ਦੇ ਵਿੱਚ ਵੀ ਵੱਡੇ ਪੱਧਰ ਤੇ ਪ੍ਰਦਰਸ਼ਨ ਹੋਇਆ ਔਰ ਉੱਥੇ ਵੱਖ-ਵੱਖ ਕੈਬਨਿਟ ਮੰਤਰੀ ਪਹੁੰਚੇ ਹੋਏ ਸਨ। ਤਾਂ ਦੱਸਦੀਏ ਕਿ ਬਲਬੀਰ ਸਿੰਘ ਸਿਹਤ ਮੰਤਰੀ ਪਹੁੰਚੇ, ਕੁਲਦੀਪ ਧਾਲੀਵਾਲ ਪਹੁੰਚੇ। ਇਸ ਤੋਂ ਇਲਾਵਾ ਲਾਲਚੰਦ ਕਟਾਰੂਚੱਕ ਦੇ ਵੱਲੋਂ ਵੀ ਆਪਣੇ ਵੱਖਰੇ ਤੌਰ ਤੇ ਦੱਸਦੀਏ ਕਿ ਪ੍ਰਦਰਸ਼ਨ ਕੀਤਾ ਗਿਆ। ਇਸ ਤੋਂ ਇਲਾਵਾ ਹੋਰ ਮੰਤਰੀ ਵੀ ਇੱਥੇ ਪਹੁੰਚੇ ਹੋਏ ਸਨ। ਜਲੰਧਰ ਜ਼ਿਮਨੀ ਚੋਣ ਲੜ ਰਹੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਵੀ ਪਹੁੰਚੇ ਔਰ ਦਿੱਲੀ ਦੇ ਵਿੱਚ ਵੀ ਦੱਸਦੀਏ ਕਿ ਸੜਕਾਂ ਤੇ ਵੱਡੇ ਪੱਧਰ ਤੇ ਪ੍ਰਦਰਸ਼ਨ ਹੋਇਆ ਔਰ ਇੱਥੇ ਮਹਿਲਾਵਾਂ ਨੇ ਔਰ ਨਾਲ ਹੀ ਸ਼ਾਇਰੀ ਦੇ ਅੰਦਾਜ਼ ਦੇ ਵਿੱਚ ਪ੍ਰਦਰਸ਼ਨ ਕੀਤਾ ਗਿਆ।
दिल्ली के मुख्यमंत्री अरविंद केजरीवाल की गिरफ्तारी के खिलाफ तमाम लोग, यानी कि आम आदमी पार्टी के तमाम कार्यकर्ता, नेता आज आम आदमी पार्टी के मुख्यालय के बाहर एक व्यापक धरना प्रदर्शन कर रहे हैं अरविंद केजरीवाल की गिरफ्तारी के खिलाफ। अरविंद केजरीवाल को जल्द रिहा किया जाए, ईडी सीबीआई का दुरुपयोग बंद किया जाए। तमाम ये नारे आप देख सकते हैं कि आम आदमी पार्टी के मुख्यालय के बाहर तमाम आम आदमी पार्टी के जो कार्यकर्ता हैं, नेता हैं, तमाम दूर दराज से आए हुए जो वर्कर्स हैं, वो यहाँ पर एकजुट हुए हैं आम आदमी पार्टी के मुख्यालय के बाहर कि अरविंद केजरीवाल को जल्द से जल्द रिहा किया जाए। आपको बता दूं कि इस प्रोटेस्ट का जो आह्वान हुआ है वो आम आदमी पार्टी के मुख्यालय से बीजेपी के मुख्यालय तक का किया गया है। आप देख सकते हैं, मगर बीजेपी मुख्यालय से कुछ देर पहले ही पुलिस की यहाँ पर हैवी बैरिकेडिंग यहाँ पर की गई है। दिल्ली पुलिस की बात करें, सीआरपी की बात करें, रैपिड एक्शन फोर्स की बात करें, तो वो यहाँ पर तैनात किए गए हैं ताकि कार्यकर्ता बीजेपी मुख्यालय की ओर अग्रसर ना हो पाए। आप देख सकते हैं कि दिल्ली पुलिस के तमाम जो जवान हैं वो कार्यकर्ताओं को रोकने की कोशिश कर रहे हैं और जो कार्यकर्ता है वो आगे बढ़ने की पुरजोर कोशिश और कवायद में लगे हुए हैं। दिल्ली पुलिस ने यहाँ पर हैवी डिप्लॉयमेंट कर रखी है, धारा 144 लगा रखा है ताकि कार्यकर्ता आगे ना बढ़ सके। आप देख सकते हैं कि जो बैरिकेडिंग है वो पूरी तरीके से यहाँ पर काफ़ी मजबूत कर दी गई है और काफ़ी संख्या में सुरक्षा बल यहाँ पर तैनात है। रैपिड एक्शन फोर्स की बात करें, महिला जवानों की बात करें तो वो भी यहाँ पर तैनात है ताकि ये जो बैरिकेडिंग आप देख रहे हैं इसको क्रॉस ना किया जाए, क्योंकि इसके उस पार बीजेपी मुख्यालय है जहां जाने से इन कार्यकर्ताओं को रोका जा रहा है।
कार्यकर्ता आप देख सकते हैं कि लगातार आगे बढ़ने की कोशिश कर रहे हैं और साफ तौर पर ईडी सीबीआई का जो दुरुपयोग सरकार कर रही है, ऐसा कहना है कार्यकर्ताओं का, उसको बंद करने की यहाँ पर अपील की जा रही है, गुजारिश की जा रही है कि सरकार जिस तरीके से अरविंद केजरीवाल पर ईडी सीबीआई द्वारा दुरुपयोग कर रही है, तमाम ये आरोप, ऐसा आरोप है आम आदमी पार्टी के तमाम नेताओं का, कार्यकर्ताओं का, और उन्हीं मुद्दों को लेकर आज यहाँ पर यानी कि आम आदमी पार्टी के मुख्यालय के बाहर आप देख सकते हैं कि भारी संख्या में यहाँ पर कार्यकर्ता पहुंचे हैं और वो बीजेपी मुख्यालय की ओर जाना चाह रहे हैं। मगर दिल्ली पुलिस आप देख सकते हैं पूरी तरीके से यहाँ पर डिप्लॉयमेंट दिल्ली पुलिस की हो रखी है और दिल्ली पुलिस तमाम कार्यकर्ताओं को रोकने की कोशिश कर रही है, उनको आगे बढ़ने से रोकने की कोशिश कर रहे हैं। आप बैनर्स देखिए कि तमाम बैनर्स यहाँ पर लोग लेके आए हैं, केजरीवाल को रिहा करो की मांग चल रही है।
जब उनके ऊपर सारे लगे आरोप खारिज हो गए तो सीबीआई एक मनगढ़ंत केस लगा के आ गई। तो ये लगातार बस अरविंद केजरीवाल जी को किसी भी तरीके जेल में रखना चाहते हैं। आज तक चवन्नी की रिकवरी नहीं हुई और अगर हम करप्ट लोग होते तो भाजपा में शामिल होकर साफ हो जाते।
राजनीति नहीं हुई, गंदी राजनीति तो अब हो रही है। सातों की सातों सीटें ली है इन्होंने, उसके बावजूद कोई काम नहीं हुआ। पब्लिक पानी के लिए त्राही त्राही मचा रही है। ये कैसी सीटें ली हैं, कैसा इलेक्शन हुआ है जो सातों सीटें इनके पल्ले पड़ी हैं, उसके बावजूद कोई काम नहीं हुआ। फिर कह रहे गंदी राजनीति हो रही है। गंदी राजनीति तो मोदी की राजनीति हो रही है।
देखिए, जिस तरह से मोदी सरकार लोकसभा चुनाव के बाद भी जनता के जनादेश को स्वीकार करने की जगह पुनः अपनी तानाशाही के अभियान को जारी रख रही है। जिस तरह से रायल कोर्ट में दिल्ली के चुने हुए मुख्यमंत्री को जमानत मिली, उसके बाद ईडी ने जिस तरह से इसका विरोध किया, सुप्रीम कोर्ट में जब केस गया, जिस तरह से सीबीआई ने रात में जाकर के गिरफ्तारी करी, ये साफ दिखा रहा है कि मोदी सरकार अरविंद केजरीवाल को जेल से बाहर नहीं जाना देना चाहती है। वो चाहती है कि दिल्ली के काम रुकें, लेकिन आज सभी लोग यही कहने आए हैं कि इस तानाशाही करने की अगर जिद है केंद्र सरकार की, तो हमारी भी संघर्ष करने की जिद है।
ਤਾਂ ਪੰਜਾਬ ਤੋਂ ਲੈ ਕੇ ਦਿੱਲੀ ਤੱਕ ਦੱਸ ਦਈਏ ਕਿ ਅੱਜ ਪ੍ਰਦਰਸ਼ਨ ਵੇਖਣ ਨੂੰ ਮਿਲਿਆ ਔਰ ਇਹ ਵੱਖੋ-ਵੱਖ ਤਸਵੀਰਾਂ ਤੁਹਾਨੂੰ ਦਿਖਾਈਆਂ ਨੇ। ਤਾਂ ਮਹਿਲਾਵਾਂ ਵੀ ਸੜਕਾਂ ਤੇ ਬੈਠੀਆਂ ਹੋਈਆਂ ਨਜ਼ਰ ਆਈਆਂ। ਔਰ ਜੇਕਰ ਗੱਲ ਕੀਤੀ ਜਾਵੇ ਪੰਜਾਬ ਦੀ, ਦਿੱਲੀ ਦੀ ਔਰ ਜੰਮੂ ਦੀ, ਤਾਂ ਇਹ ਤਿੰਨ ਤਸਵੀਰਾਂ ਨੇ। ਤਾਂ ਤਿੰਨ ਤਸਵੀਰਾਂ ਦੇ ਰਾਹੀਂ ਅੰਦਾਜ਼ਾ ਲੱਗਦਾ ਹੈ ਕਿ ਅੱਜ ਕਿਸ ਕਿਸਮ ਦਾ ਪ੍ਰਦਰਸ਼ਨ ਹੋਇਆ ਹੈ। ਸੜਕਾਂ ਤੇ ਨਜ਼ਰ ਆਈ ਹੈ ਆਮ ਆਦਮੀ ਪਾਰਟੀ ਉਤਰੀ ਹੋਈ। ਜੰਮੂ ਦੇ ਵਿੱਚ ਦੇਖਿਆ ਜਾਵੇ ਤਾਂ ਪ੍ਰਦਰਸ਼ਨ ਵਿਚਕਾਰਲੀ ਤਸਵੀਰ ਤੁਹਾਨੂੰ ਦੱਸ ਦਈਏ ਕਿ ਜੰਮੂ ਦੀ ਹੈ ਔਰ ਜਿਹੜੀ ਤੀਸਰੀ ਤਸਵੀਰ ਹੈ ਇਹ ਦਿੱਲੀ ਦੀ ਤਸਵੀਰ ਹੈ। ਥੋੜਾ ਦਰੁਸਤ ਕਰਕੇ ਜਾਣਕਾਰੀ ਦੇ ਦਈਏ ਕਿਉਂਕਿ ਦਿੱਲੀ ਦੇ ਵਿੱਚ ਜਿਹੜਾ ਹੈ ਉਹ ਸ਼ਾਇਰੀ ਦੇ ਅੰਦਾਜ਼ ਦੇ ਵਿੱਚ ਪ੍ਰਦਰਸ਼ਨ ਹੋਇਆ ਹੈ ਔਰ ਜੰਮੂ ਦੇ ਵਿੱਚ ਪੁਲਿਸ ਦੇ ਵੱਲੋਂ ਪ੍ਰਦਰਸ਼ਨਕਾਰੀਆਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਹੈ। ਪਹਿਲੀ ਤਸਵੀਰ ਹੈ ਜਲੰਧਰ ਦੀ। ਜਲੰਧਰ ਦੇ ਵਿੱਚ ਵੀ ਹੱਥਾਂ 'ਚ ਪੋਸਟਰ ਲੈ ਕੇ ਇੱਥੇ ਵੱਖੋ-ਵੱਖ ਕੈਬਨਿਟ ਮੰਤਰੀ ਪਹੁੰਚੇ ਹੋਏ ਸਨ।
बीजेपी की तानाशाही। मैं कविता आप लोगों के बीच में गा रहा हूं। आपको के बाबा साहब की मूरत संसद में तुड़वाती बीजेपी, बाबा साहब की मूरत संसद में तुड़वाती, बाबा साहब की मूरत संसद में तुड़वाती, प्यासी दिल्ली की पाइपलाइन।
ਅੱਜ ਸਾਰੇ ਦੇਸ਼ ਦੇ ਅੰਦਰ ਮਾਨਯੋਗ ਸ੍ਰੀ ਅਰਵਿੰਦ ਕੇਜਰੀਵਾਲ ਜੀ ਦੀ ਗੈਰ ਕਾਨੂੰਨੀ ਹਿਰਾਸਤ ਦੇ ਸੰਬੰਧ ਵਿੱਚ ਪ੍ਰੋਟੈਸਟ ਕੀਤਾ ਜਾ ਰਿਹਾ। ਪੂਰੇ ਦੇਸ਼ ਦੇ ਅੰਦਰ ਅੱਜ ਆਮ ਆਦਮੀ ਪਾਰਟੀ ਦੇ ਕਾਰਜਕਰਤਾ ਸੜਕਾਂ ਤੇ ਆਏ ਆ। ਸੋ ਜਿਸ ਤਰ੍ਹਾਂ ਪਹਿਲੋਂ ਈਡੀ ਦੇ ਦੁਆਰਾ ਇੱਕ ਝੂਠਾ ਮੁਕੱਦਮਾ ਉਹਨਾਂ ਦੇ ਖਿਲਾਫ ਦਰਜ ਕੀਤਾ ਗਿਆ ਔਰ 5 ਸਾਲ ਇਨਵੈਸਟੀਗੇਸ਼ਨ ਤੋਂ ਬਾਅਦ ਵੀ ਇੱਕ ਵੀ ਫੁੱਟੀ ਕੌਡੀ ਜਿਹੜੀ ਕਿਸੇ ਏਜੰਸੀ ਨੂੰ ਨਹੀਂ ਮਿਲੀ, ਨਾ ਕੋਈ ਲਾਕਰ ਮਿਲਿਆ, ਨਾ ਕੋਈ ਬੈਂਕ ਚੋਂ ਮਿਲਿਆ। ਸੋ ਅੱਜ ਜਦੋਂ ਉਸ ਕੇਸ ਦੇ ਸੰਬੰਧਿਤ ਉਹਨਾਂ ਨੂੰ ਨਿਚਲੀ ਕੋਰਟ ਨੇ ਜ਼ਮਾਨਤ ਵੀ ਦੇ ਦਿੱਤੀ ਤੇ ਮਾਨਯੋਗ ਸੁਪਰੀਮ ਕੋਰਟ ਵੱਲੋਂ ਇਹ ਸੰਭਾਵਨਾ ਸੀ ਕਿ ਉਹਨਾਂ ਨੂੰ ਜ਼ਮਾਨਤ ਮਿਲ ਜਾਵੇ, ਪਰ ਮੋਦੀ ਦੀ ਸਰਕਾਰ ਨੇ ਬਿਲਕੁਲ ਇੱਕ ਹਿਟਲਰਸ਼ਾਹੀ ਤਰੀਕੇ ਦੇ ਨਾਲ ਇੱਕ ਹੋਰ ਕੇਸ ਸੀਬੀਆਈ ਦੁਆਰਾ ਜਿਹੜਾ ਉਹਨਾਂ ਦੇ ਖਿਲਾਫ ਦਰਜ ਕੀਤਾ। ਔਰ ਮੈਂ ਮਹਿਸੂਸ ਕਰਦਾ ਕਿ ਇਹ ਵਿਪਕਸ਼ ਦੀ ਆਵਾਜ਼ ਨੂੰ ਦਬਾਉਣ ਦੇ ਲਈ ਮੋਦੀ ਦਾ ਇੱਕ ਮੈਂ ਕਹਿ ਸਕਦਾ ਵੀ ਗੈਰ ਸੰਵਿਧਾਨਕ ਇਹ ਹੱਲਾ ਹੈਗਾ ਆ। ਸੋ ਇਸ ਹੱਲੇ ਦੇ ਖਿਲਾਫ ਅੱਜ ਆਮ ਆਦਮੀ ਪਾਰਟੀ ਥਾਂ ਥਾਂ ਪ੍ਰੋਟੈਸਟ ਕਰ ਰਹੀ ਹੈ। ਸੋ ਅਸੀਂ ਮੰਗ ਕਰ ਰਹੇ ਹਾਂ ਕਿ ਸ੍ਰੀ ਅਰਵਿੰਦ ਕੇਜਰੀਵਾਲ ਦੇ ਖਿਲਾਫ ਜਿਹੜਾ ਝੂਠਾ ਤੇ ਗੈਰ ਕਾਨੂੰਨੀ ਢੰਗ ਦੇ ਨਾਲ ਉਹਨਾਂ ਦੀ ਹਿਰਾਸਤ ਰੱਖੀ ਹੈ ਮੁਕੱਦਮਾ ਦਰਜ ਕਰਕੇ, ਉਹਨੂੰ ਵਾਪਸ ਲਿਆ ਜਾਵੇ। ਔਰ
ਭਾਰਤੀ ਜਨਤਾ ਪਾਰਟੀ ਨੂੰ ਲੋਕਤੰਤਰ ਦਾ ਕਾਤਲ ਕਿਹਾ ਜਾਵੇ ਤਾਂ ਕੋਈ ਅਤਿਕਥਨੀ ਨਹੀਂ ਹੋਵੇਗੀ। ਇਹ ਇਸ ਤਰ੍ਹਾਂ ਜਿਹੜੀਆਂ ਸਰਕਾਰੀ ਏਜੰਸੀਆਂ ਨੇ, ਇਹਨਾਂ ਦਾ ਗਲਤ ਇਸਤੇਮਾਲ ਕਰਕੇ ਕਿਸੇ ਇੱਕ ਸ਼ਰੀਫ ਇਨਸਾਨ ਨੂੰ ਅੰਦਰ ਦੇਣਾ, ਇਹ ਲੋਕਤੰਤਰ ਦਾ ਕਤਲ ਹੈ, ਇਹ ਨਹੀਂ ਚਾਹੀਦਾ। ਸੀਬੀਆਈ ਦੇ ਡਾਇਰੈਕਟਰ ਜਿਹੜੇ ਨੇ ਸਾਰੇ ਅੱਜਕੱਲ੍ਹ ਤੋਤੇ ਬਣ ਕੇ ਭਾਰਤੀ ਜਨਤਾ ਪਾਰਟੀ ਦੇ, ਜਿਸ ਤਰ੍ਹਾਂ ਨਿੱਜੀ ਕੰਪਨੀਆਂ ਹੁੰਦੀਆਂ ਨੇ, ਪ੍ਰਾਈਵੇਟ ਤੌਰ ਤੇ ਕੰਮ ਕਰ ਰਹੇ ਨੇ।
ਕਿਉਂਕਿ ਹੁਣ
ਕਦੇ ਤੁਸੀਂ ਸੁਣਿਆ ਹੋਣਾ ਕਿ ਜੋਗਿੰਦਰ ਸਿੰਘ ਸੀਬੀਆਈ ਦੇ ਡਾਇਰੈਕਟਰ ਹੁੰਦੇ ਸੀ, ਜਲਾਲਾਬਾਦ ਹਲਕੇ ਦੇ ਸੀ, ਬਹੁਤ ਵਧੀਆ। ਜੇ ਉਹਨਾਂ ਨੂੰ ਪ੍ਰਧਾਨ ਮੰਤਰੀ ਵੀ ਗਲਤ ਕੰਮ ਕਰਨ ਨੂੰ ਕਹਿੰਦਾ ਸੀ, ਨਹੀਂ ਕਰਦੇ ਸੀ। ਤੇ ਅੱਜ ਕੱਲ੍ਹ ਸਾਰੇ ਪਿੱਠੂ ਬਣ ਕੇ ਭਾਰਤੀ ਜਨਤਾ ਪਾਰਟੀ ਦੇਸ਼ ਨੂੰ ਬਰਬਾਦ ਕਰਨ ਤੇ ਤੁਲੀ ਹੋਈ ਹੈ ਤੇ ਆਮ ਆਦਮੀ ਪਾਰਟੀ ਬਰਬਾਦ ਨਹੀਂ।
7 ਸੀਟਾਂ ਮੋਰ ਸੈਟੀਸਫੈਕਟਰੀ ਹੈ ਤੁਹਾਡੇ ਲਈ ਜਾਂ ਫਿਰ ਬੀਜੇਪੀ ਦਾ ਖਾਤਾ ਨਾ ਖੁੱਲਣਾ ਜਾਂ ਬਿੱਟੂ ਦਾ ਹਾਰ ਜਾਣਾ?
ਕੀ ਅੱਜ ਵੀ ਤੁਸੀਂ ਸਮਝਦੇ ਹੋ ਕਿ ਭਗਵੰਤ ਮਾਨ ਹੋਰਾਂ ਦੀ ਕੁਰਸੀ ਨੂੰ ਖਤਰਾ ਹੈਗਾ?
ਬੈਕ ਟੂ ਬੈਕ ਇਲੈਕਸ਼ਨ 'ਚ ਹਾਰਦੇ ਨੇ, ਤਾਂ ਫਿਰ ਮੈਨੂੰ ਇਹ ਲੱਗਦਾ ਕਿ ਇਹਨਾਂ ਨੂੰ ਆਪਣਾ ਮੰਜਾ ਚੁੱਕ ਕੇ ਆਪਣੇ ਪਿੰਡ ਹੀ ਖੜਨਾ ਪੈਣਾ। ਇਹਨਾਂ ਦਾ ਸਿਟਿੰਗ ਐਮਪੀ ਇਹਨਾਂ ਦੀ ਪਾਰਟੀ ਛੱਡ ਕੇ ਬੀਜੇਪੀ ਚਲਾ ਜਾਂਦਾ।
ਮੈਂ ਤੁਹਾਡੇ ਐਮਐਲਏ ਵੀ ਤਾਂ ਚਲੇ ਗਏ, ਤੁਸੀਂ ਉਹਨਾਂ ਨੂੰ ਯਾਦ ਨਹੀਂ ਰੱਖਦੇ ਕਿ ਚੱਬੇਵਾਲ ਸਾਹਿਬ ਤਾਂ ਤੁਹਾਡੇ ਨਾਲ।
ਚੱਬੇਵਾਲ ਦੀ ਤੇ ਬਾਂਹ ਮਰੋੜ ਕੇ ਲੈ ਕੇ ਗਿਆ because of a corruption case.
ਨਹੀਂ, ਫਿਰ ਉਹ ਸੇਮ ਗੱਲ ਸ਼ੀਤਲ ਅੰਗੁਰਾਲ ਲਈ ਕਹਿ ਸਕਦੇ ਹਾਂ।
ਉਹਦੀ ਕੀ ਬਾਂਹ ਦੱਸੋ ਨਾ, ਕਿੰਨੇ ਉਹਦੀ ਮਰੋੜੀ ਹੈ ਬਾਂਹ, ਦੱਸੋ।
ਰਵਨੀਤ ਬਿੱਟੂ ਹੋਰਾਂ ਦਾ ਜ਼ਿਕਰ ਕੀਤਾ, ਬੇਸ਼ੱਕ ਤੁਸੀਂ ਤੇ ਢਾਹ ਲਿਆ, ਪਰ ਸੈਂਟਰ ਨੇ ਹੋਰ ਵੱਡੀ ਜ਼ਿੰਮੇਵਾਰੀ ਨਾਲ ਨਵਾਜ਼ਤਾ।
ਆਪਣੇ ਪ੍ਰੋਜੈਕਟ ਮੰਗਣ ਦੇ ਲਈ ਕੋਈ ਜਾਂ ਫਿਰ ਮੰਤਰੀਆਂ ਤੱਕ ਪਹੁੰਚ ਕਰਨੀ ਪੈਂਦੀ ਹੈ, ਤਾਂ ਕੀ ਹੁਣ ਰੰਧਾਵਾ ਸਾਹਿਬ ਤੇ ਤੁਸੀਂ ਉਮੀਦ ਕਰਦੇ ਹੋ ਕਿ ਔਜਲਾ ਸਾਹਿਬ ਰਵਨੀਤ ਬਿੱਟੂ ਨੂੰ ਪਹੁੰਚ ਕਰਨਗੇ ਕਿ ਆ ਕਰਾਓ ਜੀ ਸਾਡਾ ਕੰਮ? ਤੁਸੀਂ ਨਾ ਇਲੈਕਸ਼ਨ ਤੋਂ ਪਹਿਲਾਂ ਜਿਹੜੇ ਤੁਹਾਡੀ ਪਾਰਟੀ ਨੂੰ ਛੱਡ ਕੇ ਜਾ ਰਹੇ ਸੀ, ਉਹਨਾਂ ਨੂੰ ਖੱਚਰਾਂ, ਅਰਬੀ ਘੋੜੇ, ਬਹੁਤ ਸਾਰੀਆਂ ਸਟੇਟਮੈਂਟਸ ਆਈਆਂ।
ਖੱਚਰ ਤੇ ਅਰਬੀ ਘੋੜੇ ਦਾ ਬੜਾ ਫਰਕ ਹੈ, ਇਹਨਾਂ 'ਚੋਂ ਅਰਬੀ ਘੋੜਾ ਕਿਹੜਾ?